ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਔਰ ਤਕਰੀਬਨ ਤਕਰੀਬਨ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਇੱਕ ਅੱਧੀ ਸੀਟ ਤੇ ਉਮੀਦਵਾਰ ਐਲਾਨਣਾ ਬਾਕੀ ਹੈ, ਬਾਕੀ ਸਾਰੇ ਉਮੀਦਵਾਰ ਐਲਾਨ ਦਿੱਤੇ ਗਏ ਔਰ ਮੈਂ ਉਮੀਦ ਕਰੂੰਗਾ ਕਿ ਇਹਨਾਂ ਚੋਣਾਂ ਦੇ ਵਿੱਚ Congress ਪਾਰਟੀ ਸਭ ਤੋਂ ਵੱਡੀ ਜਿੱਤ ਪ੍ਰਾਪਤ ਕਰੇਗੀ ਔਰ punjab ਦੀ ਸਭ ਤੋਂ ਵੱਡੀ ਪਾਰਟੀ ਉੱਭਰ ਕੇ, punjab ਦੇ ਲੋਕ ਫੈਸਲਾ ਕਰਨਗੇ, ਉੱਭਰ ਕੇ ਆਏਗੀ। ਸੋ ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਕਿ ਜਿਹੜਾ punjab ਦਾ ਪ੍ਰਧਾਨ ਹੁੰਦਾ ਹੈ, ਉਹ ਗਿੱਦੜਬਾਹੇ ਤੋਂ ਆਵੇ। ਹੁਣ ਗਿੱਦੜਬਾਹੇ ਤੋਂ ਪਹਿਲਾਂ ਪ੍ਰਧਾਨ ਬਠਿੰਡੇ ਵੀ ਲੜਿਆ, ਹੁਣ ਲੁਧਿਆਣੇ ਵੀ ਲੜਿਆ। ਇਹ ਮੈਂ ਮੇਰੇ ਭਰਾ ਬਿੱਟੂ ਨੂੰ ਕਹਿਣਾ ਚਾਹਣਾ, ਇਹ ਇਹ ਬੁਖਲਾਹਟ ਦੀ ਨਿਸ਼ਾਨੀ ਹੈ। ਤੁਸੀਂ ਆਖਿਆ ਸੀ ਵੀ ਕੈਂਡੀਡੇਟ ਨਹੀਂ ਲੱਭਦਾ ਤੇ ਬਾਜਵਾ ਸਾਹਿਬ ਤੇ ਰਾਹੁਲ ਗਾਂਧੀ ਕੈਂਡੀਡੇਟ ਲੱਭ ਕੇ ਲਿਆਏ ਹੈ। ਹੁਣ ਤੁਸੀਂ ਇਹ ਕਹੋ ਕਿ ਗਿੱਦੜਬਾਹਿਓਂ ਆਇਆ ਜਾਂ ਫਲਾਣਿਓਂ ਆਇਆ ਹੈ, punjab ਦਾ ਪ੍ਰਧਾਨ ਹੈ ਮੈਂ ਔਰ ਮੈਂ ਕਿਤੋਂ ਵੀ ਚੁਣਾਵ ਲੜ ਸਕਦਾ ਹਾਂ। ਜੇ ਬਿੱਟੂ ਜੀ ਕਦੇ ਅਨੰਦਪੁਰ ਸਾਹਿਬ ਚੁਣਾਵ ਲੜ ਸਕਦੇ ਨੇ ਤੇ ਕਦੇ ਫਿਰ ਲੁਧਿਆਣੇ ਆ ਗਏ ਉੱਥੇ ਲੋਕਾਂ ਨੂੰ ਛੱਡ ਕੇ, ਮੈਂ ਇਹ ਕੰਮ ਤਾਂ ਨਹੀਂ ਕੀਤਾ, ਮੈਨੂੰ ਤਾਂ ਪਾਰਟੀ ਨੇ ਲੜਾਇਆ ਗਿਆ ਹੈ। ਸੋ ਮੇਰੇ ਕਹਿਣ ਦਾ ਮਤਲਬ ਬਿੱਟੂ ਜੀ ਬਹੁਤ ਸੂਝਵਾਨ ਨੇ, ਇਹੋ ਜਿਹੀਆਂ ਗੱਲਾਂ ਇਹ ਆਉਣ ਵਾਲਾ ਸਮਾਂ ਦੱਸੇਗਾ।
ਭਗਵੰਤ ਮਾਨ ਨਾਲ ਤੇ ਪੋਸਟ ਵੀ ਨਹੀਂ ਹੋਣਾ।
ਤੇ ਨਾ ਪਾਸਟ ਹੋਣਾ।
ਜਿੱਦਣ ਇਲੈਕਸ਼ਨ ਮੁੱਕੀ ਇਹ ਵੈਸੇ ਹੀ ਪੋਸਟ ਆਊਟ ਹੋ ਜਾਣਾ। ਜਦੋਂ ਇਹਦਾ ਮਾਂਜਾ ਸੰਗਰੂਰ ਤੋਂ ਲਹਿ ਗਿਆ ਨਾ ਸੁਖਪਾਲ ਸਿੰਘ ਖਹਿਰੇ ਤੇ, ਤੇ ਆਪਣੇ ਆਪ ਦੀ ਪੋਸਟਿੰਗ ਆਊਟ ਆਫ ਸਟੇਸ਼ਨ ਹੀ ਸਮਝੇ, ਨੰਬਰ ਇੱਕ। ਨੰਬਰ ਦੋ, ਪੈਂਤੀ ਸੀਟਾਂ ਪਿਛਲੀ ਵਾਰ ਪਾਰਲੀਮੈਂਟ 'ਚ ਲੜੇ ਸੀ, ਅੱਧਾ ਪਰਸੈਂਟ ਵੋਟ ਇਹਨਾਂ ਨੂੰ ਸਾਰੇ ਹਿੰਦੁਸਤਾਨ 'ਚ ਆਈ ਸੀ, ਆਮ ਆਦਮੀ ਨੂੰ ਅੱਧਾ ਪਰਸੈਂਟ। ਇੱਕ ਐਮਪੀ ਇਹਨਾਂ ਦਾ ਜਿੱਤਿਆ ਸੀ Jalandhar ਵਾਲਾ, ਉਹ ਵੀ ਟਿਕਟ ਲੈ ਕੇ ਅਨਾਉਂਸ ਹੋਇਆ ਜਿਹੜਾ ਭੱਜ ਗਿਆ ਇਹਨਾਂ ਨੂੰ ਛੱਡ। ਇਹਨਾਂ ਨਾਲ ਕਿਹੜੀ ਸਾਡੀ ਅਲਾਇੰਸ ਹੋਣੀ ਜੀ? ਅਲਾਇੰਸ ਦੇ ਕਾਬਲ ਹੀ ਹੈ ਨਹੀਂ। ਦੂਜੀ ਗੱਲ, ਇਹ ਤੇ ਆਪਣੀ ਲੀਡਰਸ਼ਿਪ ਨਾਲ ਵੀ ਹੈ ਨਹੀਂ। ਮੈਂ ਤਾਂ ਕਈ ਦਫਾ ਕਹਿ ਬੈਠਾ, ਕੇਜਰੀਵਾਲ ਅੰਦਰ ਦਿੱਤਾ ਦਿਹਾੜੀ ਏ। ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਕਹਿਣਾ ਹੈ ਕੇਜਰੀਵਾਲ ਸਾਹਿਬ ਨੂੰ ਕਿ ਕੁਝ ਤੁਹਾਡੇ ਖਾਸ ਆਦਮੀਆਂ ਨੇ ਰਾਤ ਆਪਣੀ ਕੋਠੀ ਵਿੱਚ ਭੰਗੜਾ ਪਾਇਆ ਤੁਹਾਡੇ ਅੰਦਰ ਹੋਣ। ਉਹਨੇ ਤੇ ਸਿੱਧਾ ਦੱਸਿਆ ਨਹੀਂ, ਮੈਂ ਦੱਸ ਦਿੰਦਾ, ਇਹਦੇ ਘਰ ਰਾਤ ਭੰਗੜਾ ਪੈਂਦਾ ਰਿਹਾ। ਤੋ ਇਹਦੇ ਤੋਂ ਬਹੁਤੀ ਆਸ ਉਮੀਦ ਨਾ ਰੱਖੋ, ਨਾ ਇਹ ਸੀਰੀਅਸਲੀ। ਇਸ ਇਲੈਕਸ਼ਨ ਤੋਂ ਬਾਅਦ A A P would be a finish chapter in Punjab.
ਇਹ ਲੜਾਈ ਵਫਾਦਾਰੀ ਤੇ ਧੋਖੇਬਾਜ਼ ਦੇ ਖਿਲਾਫ ਹੈ। ਇਹ ਇੱਕ ਸੁਨੇਹਾ ਹੈ, ਯਾਨੀ ਕਿ ਮੈਂ ਇਹ ਸ਼ਬਦ ਨਹੀਂ ਵਰਤਣਾ ਚਾਹੁੰਦਾ, ਇਹ ਗੱਦਾਰੀ ਤੇ ਵਫਾਦਾਰੀ ਦੀ ਲੜਾਈ ਹੈ।
ਇਹ ਸੱਚ ਤੇ ਹੱਕ ਦੀ ਲੜਾਈ ਹੈ। ਇਹ ਵਿਸ਼ਵਾਸਘਾਤ ਕਰਨ ਵਾਲਿਆਂ ਦੇ ਖਿਲਾਫ ਔਰ ਵਿਸ਼ਵਾਸ ਕਰਨ ਵਾਲਿਆਂ ਦੀ ਲੜਾਈ ਹੈ। ਸੋ ਮੇਰੇ ਕਹਿਣ ਦਾ ਮਤਲਬ ਕੀ ਹੋਣਾ ਕੀ ਨਹੀਂ ਹੋਣਾ ਇਹ ਸੱਚੇ ਪਾਤਸ਼ਾਹ ਨੂੰ ਪਤਾ ਹੈ, ਪਰ ਮੈਨੂੰ ਇਹ ਉਮੀਦ ਹੈ, ਮੇਰਾ ਦਿਲ ਕਹਿੰਦਾ ਹੈ, ਮੇਰਾ ਦਿਲ ਕਹਿੰਦਾ, ਦਿਮਾਗ ਨਹੀਂ, ਮੈਂ ਦਿਲ ਕਹਿੰਦਾ ਹੈ ਕਿ ਇਸ ਲੜਾਈ ਦੇ ਵਿੱਚ ਸੱਚ ਦੀ ਜਿੱਤ ਹੋਏਗੀ, ਵਿਸ਼ਵਾਸ ਦੀ ਜਿੱਤ ਹੋਏਗੀ, ਮੈਂ ਸਮਝਦਾ ਹਾਂ, ਔਰ ਵਫਾਦਾਰੀ ਦੀ ਜਿੱਤ ਹੋਏਗੀ। ਗੱਦਾਰੀ ਦੀ, ਦਗਾ ਕਰਨ ਵਾਲਿਆਂ ਦੀ, ਪਿੱਠ 'ਚ ਛੁਰਾ ਮਾਰਨ ਵਾਲਿਆਂ ਦੀ। ਔਰ ਜਿਹੜੇ ਪੰਜਾਬੀ ਹੈ ਨਾ ਵਿਸ਼ਾਲ ਜੀ, ਪੰਜਾਬੀ ਤਾਂ ਵਫਾਦਾਰਾਂ ਨੂੰ ਸਿਰ ਦਾ ਤਾਜ ਬਣਾ ਕੇ ਚੱਕ ਲੈਂਦੇ ਆ। ਔਰ ਮੈਨੂੰ ਲੱਗਿਆ ਕਿ ਲੀਡਰ ਨੇ ਹੁਕਮ ਦਿੱਤਾ ਹੈ ਔਰ ਸੁਨੇਹਾ ਇਹ ਹੈ ਕਿ ਧੋਖੇਬਾਜ਼ਾਂ ਦੇ ਖਿਲਾਫ ਲੜਨਾ ਹੈ। ਮੇਰੀ ਕੋਈ ਲੜਾਈ ਨਹੀਂ ਰਵਨੀਤ ਬਿੱਟੂ ਨਾਲ, ਮੇਰੇ ਬਹੁਤ ਸਤਿਕਾਰਯੋਗ ਭਰਾ ਨੇ, ਪਰ ਗੱਲ ਸੁਨੇਹੇ ਦੀ, ਔਰ ਇਹਦੇ ਨਾਲ ਪੂਰੇ ਦੇਸ਼ 'ਚ ਸੁਨੇਹਾ ਜਾਣਾ ਹੈ। ਔਰ ਇਹ ਮੋਦੀ ਦੇ ਮੋਦੀ ਸਾਹਿਬ ਜੀ ਦੇ, ਮੈਂ ਸਮਝਦਾ ਕਿ ਯੁਵਰਾਜ ਦੇ ਖਿਲਾਫ ਰਾਜਾ ਰਾਹੁਲ ਗਾਂਧੀ ਦੇ ਸੇਵਾਦਾਰ ਦੀ ਲੜਾਈ ਹੈ।
ਤੁਹਾਨੂੰ ਯਾਦ ਹੋਏਗਾ ਇਹਨੇ ਬਿੱਟੂ ਨੇ ਮੈਨੂੰ ਚੈਲੰਜ ਕੀਤਾ ਸੀ ਕਿ ਤੁਸੀਂ ਆ ਕੇ ਲੜੋ, ਤੇ ਮੈਂ ਉਹਨੂੰ ਕਿਹਾ ਸੀ ਜਦੋਂ ਦਾਰਾ ਸਿੰਘ ਨੂੰ ਕੋਈ ਚੈਲੰਜ ਕਰਦਾ ਸੀ ਨਾ, ਉਹ ਕਹਿੰਦਾ ਸੀ ਪਹਿਲੇ ਰੰਧਾਵੇ ਨਾਲ ਲੜ ਕੇ ਵੇਖ ਲੈ। ਸੋ ਰੰਧਾਵਾ ਮੈਂ ਲੈ ਆਂਦਾ। ਤੇ ਮੈਂ ਇੱਕ ਹੋਰ ਵੀ ਦੱਸਦਾ, ਦੋ ਤਿੰਨ ਦਿਨਾਂ ਦੇ ਵਿੱਚ ਮੈਂ ਉੱਥੇ ਘਰ ਲੱਭ ਰਿਹਾ ਬਕਾਇਦਾ ਤੌਰ ਡੇਰਾ। ਸਾਰੀ ਇਲੈਕਸ਼ਨ ਦੇ ਵਿੱਚ ਇਸ ਗੱਦਾਰ ਨੂੰ ਸਬਕ ਸਿਖਾਉਣ ਵਾਸਤੇ ਲੁਧਿਆਣੇ ਡੇਰਾ ਲਾਵਾਂਗੇ, ਉੱਥੋਂ ਪੰਜਾਬ ਦੇ ਵਿੱਚ ਜਾਵਾਂਗੇ, ਜਿਤਾ ਕੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਆਪਣੇ ਛੋਟੇ ਵੀਰ ਨੂੰ ਲੈ ਕੇ ਆਵਾਂਗੇ। ਸਾਰੇ ਹਿੰਦੁਸਤਾਨ 'ਚ ਜਿਸ ਪਰਿਵਾਰ ਨੇ ਇੱਥੋਂ ਤੱਕ ਇਹ ਸਾਨੂੰ ਚੈਲੰਜ, ਵੇਖੋ raja warring ਜੀ ਨੂੰ ਕਿਉਂ ਉਤਾਰਨਾ ਪਿਆ। ਇਹ ਉਦਣ ਸਾਰਿਆਂ ਨਾਲੋਂ ਵੱਡੀ ਗੱਲ ਹੋਈ ਜਿੱਦਣ ਸਾਹਿਬ ਬੇਅੰਤ ਸਿੰਘ ਦੀ ਤਸਵੀਰ ਇਹਨਾਂ ਨੇ ਬੀਜੇਪੀ ਦੇ ਪੋਸਟਰ ਤੇ ਜਦੋਂ ਲਾਈ, ਉਦਣ ਫਿਰ ਅਸੀਂ ਫੈਸਲਾ ਕੀਤਾ ਕਿ ਇਸ ਆਦਮੀ ਨੂੰ ਹੁਣ ਬੰਦਾ ਬਣਾਉਣ ਦੀ ਲੋੜ ਹੈ। ਇਹ ਜਿਸ ਹੱਦ ਇਹ ਕ੍ਰਾਸ ਕਰ ਗਿਆ ਗੱਦਾਰੀ ਕਰਨ ਦੀ, ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ ਤੇ ਆਪਣੇ ਦਾਦੇ ਦੀ ਆਈਡੀਓਲੋਜੀ ਨੂੰ ਕਿਸ ਢੰਗ ਦੇ ਨਾਲ ਇਹਨੇ ਛਿੱਕੇ ਟੰਗਣ ਦੀ ਕੋਸ਼ਿਸ਼ ਕੀਤੀ, ਉਦਣ ਪਾਰਟੀ ਨੇ ਫਿਰ ਸਾਰਿਆਂ ਨੇ ਇਕਜੁੱਟ ਹੋ ਕੇ ਕਿਹਾ ਹੁਣ ਇਹੋ ਜਿਹਾ ਉੱਥੇ ਕੈਂਡੀਡੇਟ ਉਤਾਰੋ ਸੋ that ਇਹਨੂੰ ਚੰਗੀ ਤਰ੍ਹਾਂ ਇਹਨੂੰ ਇੱਕ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਇਹਨੂੰ ਜਾਂ ਨਿਹੰਗ ਦੇ ਬਾਟੇ 'ਚ ਕਹਿੰਦੇ ਨਾ, ਇਹਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਘੱਲਾਂਗੇ, ਇਹ ਸਾਨੂੰ ਪੂਰਨ ਫੇਰ।
ਮੁੱਖ ਮੰਤਰੀ ਸਾਹਿਬ ਬਹੁਤ ਕੁਝ ਕਹਿੰਦੇ ਨੇ, ਜ਼ੀਰੋ ਤੇਰਾਂ ਹੋਏਗਾ ਕਿ ਤੇਰਾਂ ਜ਼ੀਰੋ ਹੋਏਗਾ, ਇਹ ਚਾਰ ਤਰੀਕ ਨੂੰ ਪਤਾ ਲੱਗੇਗਾ। ਔਰ ਇਹ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਕਦੇ ਪੂਰਾ ਨਹੀਂ ਹੋਏਗਾ। ਇਹ ਹੋ ਸਕਦਾ ਕਿ ਜ਼ੀਰੋ ਤੇਰਾਂ ਵੀ aam aadmi party ਹੋ ਸਕਦੀ ਹੈ।